ਮੈਂ ਨਹੀਂ ਪਰ ਸਭ ਕੁਛ ਤੇਰਾ ਇਹ ਕੋਈ ਲਾਈਨ ਯਾਦ ਕਰ ਲਓ ਪਰ ਇਹ ਇੰਨੀ ਉੱਚੀ ਹੈ ਕਿ ਪੌੜੀ ਦੇ ਬਿਨਾਂ ਚੜੇ ਪੌੜੀ ਲੱਗੇ ਡੰਡਿਆਂ ਤੇ ਚੜੋ ਤਾਂ ਜਾ ਕੇ ਇਸ ਲਾਈਨ ਦੇ ਵਿੱਚ ਪਹੁੰਚ ਸਕਦੇ ਆ ਨਹੀਂ ਨਹੀਂ ਪਹੁੰਚ ਸਕਦੇ ਕਿਉਂਕਿ ਜਿਹੜਾ ਗੁਰੂ ਦਾ ਮਾਰਗ ਹੈ ਹੁਣੇ ਤੁਸੀਂ ਸੁਣਿਆ ਸੀ ਇਹ ਸ਼ਰਧਾ ਦਾ ਮਾਰਗ ਹੈ ਬੁੱਧੀ ਦਾ ਮਾਰਗ ਨਹੀਂ ਹੈ ਬੁੱਧੀ ਨੂੰ ਤਾਂ ਬੁੱਧੀਆ ਜਲ ਜਾਂਦੀ ਹੈ ਇਸ ਰਸਤੇ ਦੇ ਉੱਤੇ ਬੁਦੈਨੂ ਮਹਾਰਾਜ ਨੇ ਪ੍ਰਵਾਨ ਨਹੀਂ ਕਰਿਆ ਪੜੇ ਹੋਏ ਨੂੰ ਪੰਡਤ ਨੂੰ ਕਹਿੰਦੇ ਨੇ 헤 ਪਾਦਾ ਮੈਨੂੰ ਕੀ ਬੜਾਉਣ ਲੱਗਿਆ ਤੂੰ ਕਹਿ ਲੱਗਾ ਗੁਰਨਾਮ ਸਿੰਘ ਪਾਸ਼ਾ ਮੈਂ ਤੈਨੂੰ ਪਹਾੜੇ ਉਂਟੇ ਤੈਂਜੇ ਇਹ ਸਾਰੀਆਂ ਚੀਜ਼ਾਂ ਪੜਾਵਾਂਗਾ ਕਹਿੰਦੇ ਇਹਦਾ ਫਾਇਦਾ ਕੀ ਹੋਏਗਾ ਪੜੇ ਪੜਾਈ ਦਾ ਕਹਿਣ ਲੱਗੇ ਪੜ ਕੇ ਤੁਸੀਂ ਰੇਜ਼ਿਕ ਦੇ ਸਿਰ ਹੋਵੋਗੇ ਪ੍ਰਸ਼ਾਦ ਪਾਣੀ ਬਧਿਆ ਪ੍ਰਾਪਤ ਹੋਏਗਾ ਬੁੱਧੀ ਦੇ ਵਿੱਚ ਹੋਸ਼ ਹੋਏਗੀ ਚੰਗਾ ਜੀਵਨ ਉਜਾਰ ਲਓਗੇ ਮੂੜਮਤੀ ਨਹੀਂ ਰਹੋ ਮਹਾਰਾਜ ਕਹਿੰਦੇ ਬਸ ਇਸੇ ਵਾਸਤੇ ਪੜਨਾ ਹੈ ਹਾਂ ਕਹਿੰਦੇ ਰੋਜੀ ਦਾ ਸੰਬੰਧ ਹੁੰਦਾ ਚੰਗੀ ਨੌਕਰੀ ਮਿਲ ਜਾਏਗੀ ਚੰਗੀ ਸੋਚੀ ਹੈ ਕਿ ਮਹਾਰਾਜ ਕਹਿੰਦੇ ਹੋ ਤਾਂ ਪਰਮੇਸ਼ਰ ਨੇ ਪਹਿਲਾਂ ਹੀ ਬੰਦੋਬਸਤ ਕੀਤਾ ਹੋਇਆ ਨਾ ਕਰ ਚਿੰਤਾ ਚਿੰਤਾ ਹੈ ਕਰ ਬਾਣੀ ਕਹਿੰਦਾ ਕਾਹੇ ਰਹਿ ਮਨ ਚਿਤਵਾ ਉਦਮ ਜਾ ਆਹਰ ਹਰ ਜੋ ਪਰਿਆ ਸੈਲ ਬੱਥਰ ਮੈਂ ਜਾਣ ਤੋਂ ਪਾਏ ਤਾਂ ਕਰ ਰਿਹਾ ਕਿ ਕਰ ਤਰੇ ਇਹ ਪੰਛੀਆਂ ਨੂੰ ਕੌਣ ਟ੍ਰੇਨਿੰਗ ਦਿੰਦਾ ਮਨੁੱਖਾ ਤੋਂ ਕਿਤੇ ਵੱਧ ਨੇ ਇਹ ਆਜ ਉਹਨਾਂ ਨੇ ਸੱਜ ਲਿਆ ਤੇ ਮੌਜ ਨਾਲ ਰਾਤ ਕੱਟਦੇ ਨੇ ਦੂਏ ਦਿਨ ਫੇਰ ਉਹਨਾਂ ਦਾ ਰਿਜ਼ਕ ਪਿਆ ਹੁੰਦਾ ਨਾ ਕਿਤੇ ਜਮਾ ਕਰਦੇ ਨੇ ਨਾ ਕਿਤੇ ਉਹਦਾ ਫਿਕਰ ਕਰਦੇ ਨੇ ਉਡਾਰੀ ਮਾਰਦੇ ਆ ਬੈਠ ਜਾਂਦੇ ਨੇ ਰਾਜ ਜਾਂਦੇ ਨੇ ਕਦੇ ਭੁੱਖ ਦੇ ਦੁੱਖ ਨਾਲ ਕੋਈ ਪੰਛੀ ਕਦੇ ਨਹੀਂ ਮਰਿਆ ਮਲੁਖ ਮਰਦੇ ਨੇ ਉਹ ਰਿਜ਼ਕ ਐ ਨਾ ਵਹਿਗੂ ਪੈਦਾ ਕਰ ਦਿੰਦਾ ਇੱਕ ਜਿਹੜੇ ਤਗੜੇ ਨੇ ਉਹ ਰੋਗ ਲੈਂਦੇ ਨੇ ਦੂਏ ਵਿਚਾਰਿਆਂ ਨੂੰ ਪ੍ਰਾਪਤ ਨਹੀਂ ਹੁੰਦਾ ਬੈਗਰੂ ਵਾਲਾ ਤਾਂ ਬੰਦ ਕੀਤੀ ਹੋਈ ਹੋਈ ਹੈ ਮਹਾਰਾਜ ਕਹਿੰਦੇ ਇਸ ਗੱਲ ਦਾ ਪੜਾਈ ਨਾਲ ਸੰਬੰਧ ਨਹੀਂ ਹੈ ਮੈਨੂੰ ਇੱਕ ਗੱਲ ਦੱਸ ਵੀ ਇਹ ਜਿਹੜੀ ਪੜਾਈ ਹੈ ਜਦੋਂ ਜੀਵ ਦਰਗਾਹ ਵਿੱਚ ਜਾਂਦਾ ਉੱਥੇ ਕੋਈ ਸਹਾਇਤਾ ਕਰਦੀ ਹੈ ਇਹਨੂੰ ਛੜਾ ਲੈਂਦੀ ਹੈ ਮੇਰਾ ਉਤਰ ਹੋ ਗਿਆ ਆਪਦਾ ਗੁਰੂ ਨਾਨਕ ਦੇਵ ਜਿਹੜੇ ਵੱਲ ਦੇਖਦਾ ਵੀ ਛੋਟਾ ਜਿਹਾ ਬੱਚਾ ਕਿਹਾ ਜਾ ਸਵਾਲ ਮੇਰੇ ਤੇ ਕਰਤਾ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛਦਾ ਹੈ ਸਰਦਾਰ ਦੇ ਘਰ ਜਾ ਕੇ ਇਹ ਨਾਨਕ ਮੈਨੂੰ ਦੱਸੋ ਕਿਹੜੀ ਪੜ੍ਹਾਈ ਹੈ ਤੇ ਨਾਲ ਮੈਨੂੰ ਦੱਸੋ ਉਹਦਾ ਸਕੂਲ ਕਿੱਥੇ ਹੁੰਦਾ ਹੈ ਉਹਦੀ ਯੂਨੀਵਰਸਿਟੀ ਕਿਹੜੀ ਹੈ ਉਹਦੀ ਪੀ ਐਚ ਡੀ ਕਿੱਥੇ ਹੁੰਦੀ ਹੈ ਤੇ ਉਹਦੇ ਵਾਸਤੇ ਕਿਹੜਾ ਕੋਰਸ ਹੈ ਕੀ ਕਾਪੀਆਂ ਨੇ ਕਿਹੜੀਆਂ ਕਿਤਾਬਾਂ ਨੇ ਮਹਾਰਾਜ ਕਹਿੰਦੇ ਪਿਆਰਿਆ ਉਹਦੇ ਤੂੰ ਸੁਣਨਾ ਚਾਹੁੰਨਾ ਹੈ ਤੈਨੂੰ ਅਸਰ ਦੱਸ ਦਿੰਨੇ ਆ ਝਾਲ ਮੋਹ ਕਸਮ ਅਸ ਕਰ ਇਹ ਜਿਹੜੀ ਤੇਰੇ ਅੰਦਰ ਹੰਗਦਾ ਐ ਨਾ ਵੀ ਮੈਂ ਆ ਹਰ ਬੰਦੇ ਨੂੰ ਪਤਾ ਵੀ ਮੈਂ ਆ ਮੇਰਾ ਨਾਮ ਫਲਾਣਾ ਮੇਰਾ ਘਰ ਫਲਾਣਾ ਕੋਈ ਨਹੀਂ ਆ ਦੁਨੀਆ ਦੇ ਅੰਦਰ ਜਿਹੜਾ ਨਹੀਂ ਐ ਸਮਝਦਾ ਸੰਤਾਂ ਨੂੰ ਵੀ ਪਤਾ ਐ ਲੇਕਿਨ ਸੰਤਾਂ ਦੇ ਵਿੱਚ ਤੇ ਦੁਨੀਆ ਵਿੱਚ ਫਰਕ ਐ ਸੰਤਾਂ ਦੇ ਅੰਦਰ ਮੈਂ ਨਹੀਂ ਹੁੰਦੀ ਮੈਂ ਦੇ ਨਾਲ ਮੇਰਾ ਨਹੀਂ ਹੁੰਦਾ ਹੰਗਦਾ ਤੇ ਮਮਤਾ ਦੋ ਚੀਜ਼ਾਂ ਨੇ ਉਹਨਾਂ ਦੇ ਅੰਦਰ ਹੁੰਦਾ ਕੀ ਹੈ ਉਹ ਆਪੇ ਨਹੀਂ ਹੁੰਦੇ ਜਦੋਂ ਆਪ ਨਹੀਂ ਹੁੰਦੇ ਇੱਥੇ ਪਰਮੇਸ਼ਰ ਹੁੰਦਾ ਉਹਦੇ ਅੰਦਰ ਉਹ ਆਪੇ ਹੈ ਹੀ ਪਰਮੇਸ਼ਰ ਲੇਕਿਨ ਇਹ ਬਾਧੂ ਇੱਕ ਜਿਹੜੀ ਸਾਡੀ ਲੋਅਰ ਲੈਵਲ ਦੀ ਸੁਰਤ ਹੈ ਨਾ ਉਹਨੇ ਆਪਣੇ ਆਪ ਨੂੰ ਬਾਧੂ ਕ੍ਰੀਏਟ ਕਰ ਲਿਆ ਉਹ ਸੁਰਤ ਨੇ ਮੈਂ ਧਾਰ ਲਈ ਹੰਗ ਦਾ ਧਾਰ ਲਈ ਮਮਤਾ ਦਾ ਧਾਰ ਲਈ ਮੇਰਾ ਫਲਾਣਾ ਮੇਰਾ ਫਲਾਣਾ ਨਿਕਲਦਾ ਹੀ ਨਹੀਂ ਆ ਸੰਤਾਂ ਨੂੰ ਸਤ ਦਾ ਪਤਾ ਹੁੰਦਾ ਉਹਨਾ ਮੈਂ ਕਹਿੰਦੇ ਨਾ ਮੇਰਾ ਕਹਿੰਦੇ ਆ ਉਹ ਸਤ ਦੇ ਵਿੱਚ ਵਰਤਦੇ ਨੇ ਸਦਾ ਹੀ ਜਿਹੜਾ ਕੁਝ ਹੁੰਦੇ ਨੇ ਉਹ ਤੁਹਾਨੂੰ ਹੁਣੇ ਮਹਾਪੁਰਸ਼ਾਂ ਨੇ ਦੱਸਿਆ ਸੀ ਉਹ ਇੱਕ ਜੋਤੀ ਹੁੰਦੀ ਹੈ ਜਿਵੇਂ ਜਵਾਨ ਕੇ ਵੇਖੇ ਸਮਸਤ ਇੱਕ ਜੋਤ ਹੈ ਨਾ ਕਾਟਾ ਹੈ ਨਾ ਬਾੜਾ ਹੈ ਨਾ ਬਾੜ ਕੱਟ ਜੋਤੀ ਸ਼ਬਦ ਦੇ ਅੰਦਰ ਹੈ ਲੇਕਿਨ ਅਸੀਂ ਉਹਨੂੰ ਸਰਪਾਸ ਕਰਕੇ ਆਪਣਾ ਆਪੇ ਬਖਰਾ ਕਰ ਲਿਆ ਜੇ ਜੋਤੀ ਸਮਝਦਾ ਫੇਰ ਵੱਖਰਾ ਨਹੀਂ ਫੇਰ ਤਾਂ ਸਮੁੱਚਾ ਹੈ ਟੋਟੈਲਿਟੀ ਹੈ ਫੇਰ ਯੂਨਿਟ ਨਹੀਂ ਹੈ ਮਹਾਰਾਜ ਕਹਿੰਦੇ ਇਹ ਜਿਹੜਾ ਪਾਪ ਹੈ ਨਾ ਤੇਰੇ ਅੰਦਰ ਭੋਲਿਆ ਹਮੈ ਸੁਰਤ ਵਿਸਾਰ ਤੇਰੇ ਅੰਦਰ ਪਾਪ ਪੈਦਾ ਹੋ ਗਿਆ ਇਹ ਮੇਰੀ ਜ਼ਮੀਨ ਆ ਮੇਰੇ ਲੜਕੇ ਆ ਮੇਰੀਆਂ ਲੜਕੀਆਂ ਆ ਮੇਰਾ ਪਰਿਵਾਰ ਆ ਮੇਰੇ ਭਰਾ ਮੇਰਾ ਫਰਾਣਾ ਰਿਸ਼ਤੇਦਾਰ ਠਿੰਕਾਰ ਰਿਸ਼ਤੇਦਾਰ ਆ ਮੇਰਾ ਪਿੰਡ ਹੈ ਆ ਮੇਰਾ ਦੇਸ਼ ਹੈ ਜਦੋਂ ਗੁਰੂ ਮਹਾਰਾਜ ਸੱਚੀਆਂ ਗੱਲਾਂ ਕਹਿੰਦੇ ਨੇ ਕਈਆਂ ਨੂੰ ਹੋ ਜਾਂਦਾ ਵੀ ਇਹ ਤਾਂ ਔਖੀਆ ਗੱਲ ਬੜੀ ਔਖੀ ਹੈ ਉਹ ਯੂਨੀਵਰਸਲ ਥਿੰਕਿੰਗ ਹੈ ਗੁਰੂ ਗ੍ਰੰਥ ਸਾਹਿਬ ਜਿਹੜਾ ਸਾਰੀ ਯੂਨੀਵਰਸ ਵਾਸਤੇ ਹੈ ਕਿਸੇ ਨਿੱਜਲੇ ਵਾਸਤੇ ਕਿਸੇ ਸੰਪਰਦਾ ਵਾਸਤੇ ਨਹੀਂ ਹੈ ਬੜੀ ਭਾਰੀ ਗਲਤੀ ਕਰ ਲਈ ਜਿਹੜੇ ਇਹਦੇ ਉੱਤੇ ਕਬਜ਼ਾ ਕਰਦੇ ਨੇ ਜੋ ਮਹਾ ਪਰੇਸ਼ਾਨਾ ਹੁੰਦਾ ਹੈ ਉਹ ਹੁੰਦਾ ਹੀ ਨਹੀਂ ਜਿਹੜਾ ਹੁੰਦਾ ਨਹੀਂ ਉਹਦੀ ਗੱਲ ਕੀ ਕਰੀਏ ਫਿਰ ਆਹ ਵਾ ਗੱਲ ਕਰਦੀ ਨਾ ਵੈਗਰੂਏ ਹੁੰਦਾ ਉਹ ਹੰਗ ਦਾ ਤੇ ਮਮਤਾ ਜਿਹੜੇ ਦੋ ਸਰਕਲ ਇਹਨੇ ਪਾਲੇ ਨਾ ਆਪਣੇ ਦੁਆਲੇ ਕੌਨਸ਼ੀਅਸਨੈਸ ਦੇ ਉਹ ਇਹਨੂੰ ਕਰਦੇ ਕੀ ਨੇ ਮਾਰਾ ਵੀ ਕਹਿੰਦੇ ਇਹਨੂੰ ਇੰਨੀ ਤਕਲੀਫ ਦੇ ਰਹੇ ਨੇ ਕਿ ਮੂਰਖ ਸਮਝਦਾ ਨਹੀਂ ਹੈ ਸਮਝਾਈ ਜੋ ਜਿੰਨਾ ਜੀ ਕਰਦਾ ਸਮਝਾਈ ਜੋ ਨਹੀਂ ਸਮਝਦਾ ਚਾਹੇ ਪੜਿਆ ਹੋਇਆ ਚਾਹੇ ਪੀ ਐਚ ਡੀ ਕਰੀ ਹੋਈ ਹੈ ਚਾਹੇ ਡੀ ਲਿਟ ਕਰੀ ਹੋਈ ਹੈ ਨਹੀਂ ਸਮਝ ਆਉਂਦੀ ਉਹਦੇ ਗੱਲ ਮਹਾਰਾਜ ਕਹਿੰਦੇ ਐਸਾ ਫਰਮਾਨ ਹੈ ਕਿ ਪੜਿਆ ਮੂਰ ਖਾਤੀਆ ਜਿਸ ਵਿੱਚ ਲਭ ਲੋ ਹੰਕਾਰ ਲਭ ਲੋ ਹੰਕਾਰ ਜਿਹੜੇ ਹੰਗਤਾ ਤੇ ਮਮਤਾ ਦੇ ਪੁੱਤਰ ਪੁੱਤਰੇ ਨੇ ਉਹ ਜਦੋਂ ਮਾ ਉਹਦੇ ਜਿਉਂਦਾ ਹੈ ਬੇਸ ਜਿਉਂਦਾ ਹੈ ਜਦ ਤੱਕ ਬੇਸ ਨਹੀਂ ਕਟਿਆ ਜਾਂਦਾ ਤੇ ਉਹ ਉਹਨਾਂ ਦੇਰ ਤੱਕ ਇਹ ਵੀ ਨਹੀਂ ਕੱਟੇ ਜਾਂਦੇ ਸੋ ਇਸ ਵਾਸਤੇ ਮਹਾਰਾਜ ਕਹਿੰਦੇ ਬਾਦਾ ਜੀ ਇਹ ਹੰਗਤਾ ਤੇ ਮਮਤਾ ਨੂੰ ਕਸਾ ਕੇ ਸਿਆਹੀ ਬਣਾ ਲਓ ਗੁਰੂ ਗਿਆਨ ਦੇ ਅੰਦਰ ਜਾਲਮੋ ਕਸਮਾ ਸਕਰ ਮਤ ਕਾਗਦ ਕਰ ਸਾਰ ਹੁਣ ਜਿਹੜੀ ਤੇਰੀ ਮਤ ਹੈ ਹਮੇ ਦੀ ਮਤ ਹੈ ਸਾਰ ਮਤ ਨਹੀਂ ਹੈ ਸਾਰ ਮਤ ਨਾ ਤੂੰ ਸਮਝਣ ਦਾ ਯਤਨ ਕਰੇ ਨਾ ਤੈਨੂੰ ਆ ਸਕੇ ਕਿਉਂਕਿ ਤੂੰ ਇੰਨਾ ਡਰਾਉਨ ਹੋ ਗਿਆ ਇਹ ਹਮੇ ਦੇ ਟਿਕੜ ਦੇ ਵਿੱਚ ਤੈਨੂੰ ਨਿਕਲਣ ਦਾ ਕੋਈ ਰਸਤਾ ਨਹੀਂ ਲੱਭਦਾ ਨਾ ਤੂੰ ਆਪਣੇ ਆਪ ਤੋਂ ਨਿਕਲ ਨਹੀਂ ਸਕਦਾ ਜਨਾ ਜੋਰ ਲਾਲਾ ਲਾਲਾ ਪੜ ਲੈ ਕਿਤਾਬਾਂ ਪੜ ਲੈ ਜਨਾ ਚੜ ਪੜਨਾ ਪੜ ਪੜਪੜ ਗੱਡੀ ਲੰਦੀ ਐ ਪੜਪੜ ਭਰੀਆ ਸਾਤ ਪੜਪੜ 베ੜੀ ਪਾਈ ਐ ਪੜਪੜ ਗੱਡਿਆ ਖਾਤ ਪੜਿਆ ਜੀਤੇ ਬਰਸ ਬਰ ਪੜਿਆ ਜੀਤੇ ਸਾਸ ਪੜਿਆ ਜੀਤੀ ਆਰਜਾ ਪੜਿਆ ਜੀਤੇ ਸਾਸ ਨਾਨਕ ਲੇਖੇ ਇੱਕ ਗੱਲ ਹੋਰ ਹਮੈ ਝਖਣਾ ਚ ਹਮੈ ਦੀ ਝਖਣਾ ਚ ਆਖ ਦੇ ਵਿੱਚ ਸੰਸਾਰ ਸਾਰਾ ਨਾਮ ਤੋਂ ਬੇਮੁਖ ਹੋ ਕੇ ਪਾਗਲਾ ਵਾਲਾ ਜੀ ਮਤ ਜਿਉ ਰਿਹਾ ਮੈ ਨਾ ਵੇਜਾ ਕਮਲਾ ਫਿਰ ਗੁਰਮਖਣਾ ਦਰੀਆ ਆਇਆ ਮਾਰੇ ਕਹਿੰਦੇ ਕਮਲੇ ਫਿਰਦੇ ਨੇ ਬਿਨ ਸ਼ਬਦੇ ਸਭ ਜਗ ਬੌਰਾਨਾ ਗੁਰੂ ਦੇ ਸ਼ਬਦ ਤੋਂ ਬਗੈਰ ਸੰਸਾਰ ਬौरा ਹਲਕੇ ਹੋਇਆ ਕੁੱਤਾ ਮਿਰਥਾ ਜਨਮ ਗਵਾਇਆ ਸੋ ਇਹ ਜਿਹੜੀ ਜਿੱਥੇ ਅਸੀਂ ਫਿਰ ਰਹੇ ਆ ਗੁਰੂ ਨਾਨਕ ਸਾਨੂੰ ਕੱਢਣਾ ਚਾਹੁੰਦਾ ਹੈ ਗੁਰੂ ਦਾ 200 ਸਾਲ ਗੁਰੂ 10 ਰੂਪਾਂ ਦੇ ਅੰਦਰ ਵਰਤ ਵਰਤ ਕੇ ਸਾਨੂੰ ਸਮਝਾਉਂਦੇ ਰਹੇ ਤੇ ਅਖੀਰ ਦੇ ਉੱਤੇ ਆਪਣੀ ਜੋਤ ਜਿਹੜੀ ਹੈ ਉਹ ਗੁਰਵਾਣੀ ਦੇ ਵਿੱਚ ਸੁਵਾ ਦਿੱਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਲਾ ਵਰਤ ਗਈ ਹੈਗੇ ਅੱਖਰ ਊੜਿਆੜੇ ਹੀ ਨੇ ਸਾਰੇ ਲੇਕਿਨ ਇਹ ਕਲਾ ਵਰਤੀ ਹੋਈ ਹੈ ਇਹਦੇ ਚ ਸ਼ਕਤੀ ਹੈ ਉਹ ਤਾਂ ਉਹ ਉਹਦੇ ਨਾਲ ਸਾਨੂੰ ਰਾਹ ਦੱਸਿਆ ਵਾਰਾ ਕੇਦੇ ਸਾਰ ਮਤ ਕਰ ਸਾਰ ਮਤ ਕੀ ਆ ਮੈਂ ਦੱਸ ਦਿੰਨਾ ਇੱਕ ਵੀ ਬੰਦਾ ਜੇ ਆਪਣੀ ਸੰਗਤ ਚੋਂ ਸਮਝੇ ਉਹ ਭਾਕਾਂ ਵਾਲਾ ਉਹ ਇਹ ਕਿ ਇੱਥੇ ਬੈਠੇ ਰੁੱਤੇ ਬਿਗਾਰ ਨਾ ਕੋਈ ਹੋਇਆ ਨਾ ਹੋਣਾ ਹੈ ਨਾ ਹੋਇਆ ਪਹਿਲਾਂ ਨਾ ਹੈ ਹੋਏਗਾ ਇੱਥੇ ਆਦਵੀ ਸੱਚ ਆਦ ਸੱਚ ਜੁਗਾਰ ਸੱਚ ਹੈ ਪੈਸਾ ਸੱਚ ਨਾਨਕ ਉਸੇ ਵੀ ਸੱਚ ਇਹਦੇ ਅਰਥ ਗਲਤ ਫਲਤ ਲਾ ਲੈਂਦੇ ਨੇ ਕਿਉਂਕਿ ਅਨਪਾਵ ਦੀ ਉਡਾਰੀ ਹੈ ਨਹੀਂ ਉਹ ਇਹ ਕਹਿਣਗੇ ਵੈਗਰੂ ਪਹਿਲਾਂ ਵੀ ਸੱਚ ਸੀ ਹੁਣ ਵੀ ਸੱਚ ਹੈ ਫੇਰ ਵੀ ਸੱਚ ਹੋਊਗਾ ਜੇ ਕੁਝ ਨਹੀਂ ਹੋਊ ਫੇਰ ਵੀ ਸੱਚ ਉਹ ਇਹ ਨਹੀਂ ਇਹਦਾ ਮਤਲਬ ਇਹਦਾ ਮਤਲਬ ਹੈ ਵੈਗਰੂ ਆਪਈ ਹੈ ਇੱਥੇ ਕੁਝ ਹੈ ਹੀ ਨਹੀਂ ਜੋ ਕੁਝ ਤੁਹਾਨੂੰ ਦਿਸਦਾ ਹੈ ਜੋ ਕੁਝ ਸੁਣਦਾ ਹੈ ਇਹਦੇ ਵਿੱਚ ਲੋਅਰ ਲੈਵਲ ਦੇ ਉੱਤੇ ਗੱਲਾਂ ਕਰਨ ਵਾਸਤੇ ਤਾਂ ਹੋਰ ਚੀਜ਼ ਹੈ ਲੇਕਿਨ ਜਦ ਤਤ ਦੇ ਵਿੱਚ ਸਾਰ ਮਤ ਆ ਜਾਂਦੀ ਹੈ ਉੱਥੇ ਆਉਂਦਾ ਵੀ ਇੱਥੇ ਪਰਮੇਸ਼ਰ ਮੇਰੇ ਨਾਲ ਕੁਝ ਵੀ ਨਹੀਂ ਇਹ ਨੇਤਰੋ ਮੇਰੇਓ ਹਰ ਤੂੰ ਮੈਂ ਜੋ ਤਰੀ ਹਰ ਵੇ ਨ ਵਰਨਾ ਦੇਖੋ ਕੋਈ ਹਰ ਵੇ ਨ ਵਰਨਾ ਦੇਖੋ ਗਈ ਨਜ਼ਰੀ ਅਨਿਹਲ ਇਹ ਬੇ ਸੰਸਾਰ ਤੋਂ ਦੇ ਦੇ ਆ ਵਿਸ਼ਵ ਹੈ ਨਾ ਜਿਹੜਾ ਸਾਰਾ ਅੱਖਾਂ ਦੇ ਨਾਲ ਦੇਖਦੇ ਆ ਅਸੀਂ ਉਹ ਸਭ ਚੀਜ਼ ਦੇਖਦੇ ਆ ਮਹਾਰਾਜ ਕਹਿੰਦੇ ਇਹ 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 ਰੂਪ ਨਹੀਂ ਆ ਇਹਨਾਂ ਦਾ ਇਹ ਹਰਕਾਰ ਰੂਪ ਹੈ ਹਰ ਰੂਪ ਨਦਰੀ ਆਇਆ ਨਾਲ ਗਵਾਹੀ ਦਿੰਦੇ ਨੇ ਵੀ ਅਸੀਂ ਤਾਂ ਅੱਖਾਂ ਨਾਲ ਦੇਖ ਕੇ ਤੁਹਾਨੂੰ ਗੱਲ ਕਰ ਰਹੇ ਆ ਇਹ ਹੈ ਕਿ ਸਾਰਮਤ ਮਹਾਰਾਜ ਕਹਿੰਦੇ ਸਾਰ ਮਤਲਬ ਹਗਦਾ ਤੇ ਇਮਾਮਤਾ ਨੂੰ ਜਾਲ ਦੋ ਫੇਰ ਕਹਿੰਦੇ ਇੱਥੇ ਤੱਕ ਪਹੁੰਚਦਾ ਕਿਵੇਂ ਆ ਕਹਿੰਦੇ ਭਾਓ ਕਲਮ ਕਰ ਪਿਆਰ ਦੀ ਕਲਮ ਬਣਾ ਪਿਆਰ ਤੋਂ ਬਿਨਾ ਨਹੀਂ ਸਾਚ ਕਹੋ ਸੁਣ ਲਿਓ ਸਭਾ ਜਿਨ ਪ੍ਰੇਮ ਕਿਓ ਤੈਨਹੀ ਪ੍ਰਭਾ ਤੇ ਕਲਮ ਦਾ ਬਣ ਕੇ ਲਿਖਾਰੀ ਕਹਿੰਦੇ ਚਿੱਤ ਲਿਖਾਰ ਪਾਓ ਕਲਮ ਕਰ ਚਿੱਤ ਲਖਾਰ ਹੁਣ ਲਿਖੀਏ ਮਹਾਰਾਜ ਟੀਚਰ ਤੇ ਬਗੈਰ ਟੀਚਰ ਕਿਹੜਾ ਕਹਿੰਦੇ ਗੁਰ ਮਿਲ ਲਿਖ ਵਿਚਾਰ ਗੁਰੂ ਨੂੰ ਮਿਲ ਸਵਰਥ ਗੁਰੂ ਨੂੰ ਕੱਚੇ ਪੱਕੇ ਹੁਣਿਆ ਸੰਤਾਂ ਦਾ ਸੁਣਿਆ ਤੁਸੀਂ ਪੰਜ ਛੇ ਕਿਸਮਾਂ ਹੁੰਦੀਆਂ ਗੁਰੂਆਂ ਦੀ ਕੱਚੇ ਗੁਰ ਤੇ ਮੁਕਤਰਾ ਹੋਗਾ ਕੱਚਾ ਗੁਰੂ ਤਾਂ ਮੁਕਤੀ ਕਰੇ ਨਹੀਂ ਸਕਦਾ ਇਹ ਗੁਰਮਦਾਸ ਦਾ ਹਾਂ ਦਾ ਇਹ ਕਿਥੇ ਰੋਪੜ ਵਿੱਚ ਬੜੀ ਧੇਰ ਦੀ ਗੱਲ ਹੈ 1900 ਸਮਤ ਜਨ ਸ਼ੁਰੂ ਹੋਇਆ ਇਥੇ ਇੱਕ ਕੋਈ ਮਾਸਟਰ ਮਸ ਗਿਆ ਸੀ ਉਹਦੇ ਪਿੰਡ ਦਾ ਤਾਂ ਪਤਾ ਨਹੀਂ ਵੀ ਕਿਹੜੇ ਪਿੰਡ ਦਾ ਲੇਕਿਨ ਆਹ ਪਤਾ ਵੀ ਰੋਪੜ ਦੇ ਪਿੰਡਾਂ 'ਚ ਘੁੰਮਦਾ ਹੁੰਦਾ ਇਧਰ ਵੀ ਦੂਰ ਤੱਕ ਆ ਜਾਂਦਾ ਸੀ ਉਹ ਕਸ਼ਹਰਾਜ ਹੁੰਦਾ ਉਹਦੇ ਤੇਲ ਉਹ ਘਰਾਂ ਗਲੀਆਂ ਚ ਘੁੰਮਦਾ ਰਹਿੰਦਾ ਆਗੀ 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 ਐ ਕਰ ਜਾਂਦਾ ਉਹ 10 12 ਸਾਲ ਕਰੀ ਗਿਆ ਕਿਸੇ ਦੀ ਸਮਝ ਨਾ ਆਵੇ ਵੀ ਆਗੀ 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 ਕਰਦਾ ਉਹ ਬਿਮਾਰੀ ਪੈ ਗਈ ਪਹਿਲਾਂ ਪਲੇਖ ਪੈਂਦੀ ਸੀ ਨਾਲ ਤਪਕਾਲੀ ਪੈ ਜਾਂਦੀ ਸੀ ਬੁਖਾਰ ਹੋ ਜਾਣਾ ਜਾਹ ਜਾਈ ਫੈਲ ਜਾਣਾ ਇਲਾਜ ਹੈ ਨਹੀਂ ਸੀ ਉਹ ਪਿੰਡਾਂ ਦੇ ਪਿੰਡ ਖਾਲੀ ਹੋਣੇ ਸ਼ੁਰੂ ਹੋ ਗਏ ਪਲੇਖ ਪੈ ਗਈ ਲੋਕਾਂ ਨੇ ਅਰਥ ਕੱਢ ਲਿਆ ਵੀ ਇਹ ਆ ਗਈ ਆ ਗਈ ਕਰਦਾ ਸੀ ਇਹਦਾ ਮਤਲਬ ਹੈ ਇਹ ਕਹਿੰਦਾ ਸੀ ਬਿਮਾਰੀ ਆ ਗਈ ਬਿਮਾਰੀ ਆ ਗਈ 12 10 12 ਸਾਲ ਪਹਿਲਾਂ ਹੀ ਕਹਿਣ ਲੱਗ ਗਿਆ ਉਹਦੀ ਬੜੀ ਮਾਨਤਾ ਸ਼ੁਰੂ ਹੋ ਗਈ ਉਹ ਇੰਨਾ ਮਸਤ ਨਹੀਂ ਸੀਗਾ ਉਹ ਜਦ ਦੇਖਿਆ ਮੇਰੀ ਮਾਨਤਾ ਸ਼ੁਰੂ ਹੋ ਰਹੀ ਹੈ ਫਿਰ ਉਹਨੇ ਬਹੁਤ ਵਧੀਆ ਕਪੜੇ ਪਾ ਲਏ ਇਲਾਕਾ ਇੱਥੇ ਤੱਕ ਚਲੇ ਗਿਆ ਕਿ ਆਨੰਦਪੁਰ ਸਾਹਿਬ ਜਾ ਕੇ ਉਥੇ ਕਹਿਣ ਲੱਗਿਆ ਕਿ ਮੈਂ ਗੁਰੂ ਗੋਬਿੰਦ ਸਿੰਘ ਆ ਗਿਆ ਹੁਣ ਮੈਂ ਆਪਣੇ ਤਖਤ ਤੇ ਬੈਠਣਾ ਹੈ ਕੇਸਗੜ੍ਹ ਤਖਤ ਤੇ ਬੈਠਣ ਨੂੰ ਤਿਆਰ ਹੋ ਗਿਆ ਬੰਦੇ ਰਲਾਲੇ ਨਾਲ ਵਰਸ਼ੇ-ਵੁਰਸ਼ੇ ਦੇ ਤੇ ਪੰਜ ਪਿਆਰੇ ਬਣਾ ਲੇ ਸਭ ਕੁਝ ਕਰ ਲਿਆ ਕੱਲਾ ਤਾਂ ਕੱਲਾ ਉਹਦੇ ਪੁਰੇ ਕੋਈ ਆਵੇ ਨਾ ਜਲਹਿਰਾ ਨੂਰਾ ਜੇ ਮਾਰੀਆਂ-ਮਾਰੀਆਂ ਸੀ ਚੰਗੀ ਤਰ੍ਹਾਂ ਨਹੀਂ ਸੀ ਚੱਲੀਆਂ ਆਮ ਲੋਕ ਇਸੇ ਖਿਆਲ ਚ ਰਹਿੰਦੇ ਸੀ ਵੀ ਸਿੱਖ ਹੋਰ ਨੇ ਅਸੀਂ ਹੋਰ ਆ ਆਪਣੇ ਪਿੰਡ ਵਿੱਚ ਇਹ ਇਸ ਤਰ੍ਹਾਂ ਸੀ ਮੈਂ ਛੋਟਾ ਸੀ। ਰੋਫ ਸ਼ਰੂਰ ਰੋਸਾਰਿਆਂ ਲਈ ਇਹਨਾਂ ਨੂੰ ਕਲਸੀਆ ਨੂੰ ਵੀ ਅਸੀਂ ਵਾਅਦਾ ਕਰਿਆ ਸੀ ਵੀ ਅਸੀਂ ਆਵਾਂਗੇ ਅਸੀਂ ਆ ਗਏ ਹੁਣ ਕਹਿੰਦਾ ਮੈਂ ਗੁਰੂ ਦਸਵੇਂ ਪਾਸ਼ਾ ਆ ਗਿਆ। ਹੁਣ ਦੇਖੋ ਸਾਡੇ ਜਿਹੜੇ ਸ਼ਹਿਬਜ਼ਾਦੇ ਸੀ ਜਦ ਵਸ਼ੀਰ ਹੋ ਗਏ ਪਰਿਵਾਰ ਸਾਡਾ ਜਾ ਚੁੱਕਿਆ ਤੇ ਮੈਂ ਆ ਗਿਆ ਤੇ ਹੁਣ ਮੈਂ ਗ੍ਰਿਹਸਥ ਦਾ ਜੀਵਨ ਬਤੀਤ ਕਰਾਂਗਾ। ਤੇ ਰਾਜਿਆਂ ਨੂੰ ਮੈਂ ਲਿਖਦਾ ਚਿੱਠੀ ਕਿ ਮੇਰਾ ਰਿਸ਼ਤਾ ਕਰੋ ਆਪਣੀ ਲੜਕੀਆਂ ਵਿਆਹੋ ਮੇਰੇ ਨਾਲ ਉਹ ਪਟਿਆਲਾ ਵਾਲਾ ਵੀ ਚੁੱਪ ਕਰ ਰਿਹਾ ਦੂਵੇ 90 ਵਾਲਾ ਜਿਹੜਾ ਰਾਜਾ ਸੀ ਹੀਰਾ ਸਿੰਘ ਉਹ ਬਹੁਤ ਸਿਆਣਾ ਸੀ ਉਹ ਹਰ ਸੰਤ ਦਾ ਟੈਸਟ ਲੈਂਦਾ ਸੀਗਾ ਤਾਂ ਮੰਨਦਾ ਸੀ ਨਹੀਂ ਮੰਨਦਾ ਨਹੀਂ ਸੀ ਉਹਦੇ ਟੈਸਟ ਵਿੱਚ ਸੰਤ ਮਹਾਰਾਜ ਵਸਤੂਆਂ ਨੇ ਆਲੇ ਪੂਰੇ ਉਤਰੇ ਸੀ ਉਹ ਹਰ ਸੰਤ ਤੋਂ ਪੈਰੋਂ ਵੱਢ ਲੈਂਦਾ ਸੀ ਉਹਨੇ ਕਿਹਾ ਓਏ ਪਖੰਡੀ ਪੈਦਾ ਹੋ ਗਿਆ ਤੇ ਕੇਸ ਗਰ ਤਖਤੇ ਬੈਠ ਰਿਹਾ ਹੈ ਤੇ ਇਹ ਤਾਂ ਬੜੀ ਅਨਿਆਏ ਬਾਤ ਗਲਤ ਹੋ ਗਈ ਆਪਣਾ ਵਜ਼ੀਰ ਭੇਜਤਾ ਸੋਪਾ ਦੇ ਕੇ ਕੋਈ ਮਹਾਰਾਜ ਰਿਸ਼ਤਾ ਹੋ ਜਾਏਗਾ ਤੁਸੀਂ ਨਵੇ ਦਰਸ਼ਨ ਦੇਵੋ ਬੜੀ ਖੁਸ਼ੀ ਹੋਈ ਉਹਦੇ ਮਨ ਚ 500 ਤਿਆਰ ਵਰ ਤਿਆਰ ਸਿੰਘ ਵਰਸ਼ੇ ਤਲਵਾਰਾਂ ਲਈਆਂ ਇਹ ਸਭ ਆਏ ਕੋੜਿਆਂ ਤੇ ਚੜੇ ਚਲੇ ਆ ਗਏ ਵੀ ਮੇਰਾ ਕਹਿੰਦੇ ਇੱਕ ਵਾਰੀ ਦਰਸ਼ਨ ਦੇ ਦੋ ਮੈਂ ਰਾਜ ਭਾਗ ਦੇ ਵਿੱਚੋਂ ਨਿਕਲ ਨਹੀਂ ਸਕਦਾ ਤੁਸੀਂ ਹੁੰਦਾ ਚੰਦੇ ਉਹ ਬਾਗ ਦੇ ਵਿੱਚੋਂ ਦਾ ਉਤਾਰਾ ਕਰ ਦਿੱਤਾ ਖਾਣਾ ਪੀਣਾ ਸਭ ਜਾ ਰਿਹਾ ਤੇ ਅਖੀਰ ਅਗਲੀ ਅਗਲਾ ਸਟੈਪ ਉਹਨੇ ਦੇਖ ਲਿਆ ਵੀ ਇਹ ਸਾਥ ਸੂਦ ਕੋਈ ਨਹੀਂ ਹੈ ਇਹ ਇਹ ਤਾਂ ਬਿਲਕੁਲ ਹੀ ਕੱਚਾ ਬੰਦਾ ਹੈ ਤੇ ਗੁਰੂ ਬੰਦਾ ਹੈ ਗੁਰੂ ਵਾਲੀ ਤਾਂ ਇਹਦੇ ਚ ਕੁਆਲਿਟੀ ਉਹ ਕੋਈ ਨਹੀਂ ਹੈ ਉਸ ਵੇਲੇ ਉਹਨੇ ਸੁਨੇਹਾ ਭੇਜਿਆ ਕਿ ਮਹਾਰਾਜ ਤੁਸੀਂ ਅੱਜ ਜਿੱਥੇ ਮੈਂ ਕੋਟ ਲਾਉਣਾ ਨਾ ਉਥੇ ਦਰਸ਼ਨ ਦਿਓ ਆਪਾਂ ਗੱਲਬਾਤ ਕਰ ਲਈਏ ਸਾਰੀ ਇਹ ਚੁੱਪ ਕਰਕੇ ਪੰਜ ਸਿੰਘ ਲੈ ਕੇ ਮਹਾਰਾਜ ਦੀ ਕੋਟ ਦੇ ਸਾਹਮਣੇ ਉਹਨਾਂ ਨੇ ਕੁਰਸੀਆਂ ਰਹਾਤੀਆਂ ਬੈਠਾ ਰਿਹਾ ਸਾਰਾ ਦਿਨ ਬੈਠਾ ਰਿਹਾ ਉਹ ਇੱਕ ਵਾਰੀ ਪਾਣੀ ਧਾਣੀ ਪੁੱਛ ਕੇ ਮੁੜ ਕੇ ਉਹਨੇ ਪੁੱਛਿਆ ਇਹਨਾ ਉਹ ਦੇਖਦੇ ਸੀ ਵੀ ਮੈਂ ਦੇਖਣਾ ਚਾਹਣਾ ਪਰ ਕਿ ਵੀ ਇਹਦੇ ਵਿੱਚ ਸਾਥ ਪੁਣਾ ਵੀ ਆਇਆ ਹੈ ਕਿ ਐਵੇਂ ਹੀ ਆ ਉਹ ਜਦ ਸ਼ਾਮ ਹੋ ਗਈ ਮਹਾਰਾਜ ਹੀਰਾ ਸਿੰਘ ਕਹਿੰਦਾ ਕਹਿੰਦਾ ਗੁਰੂ ਸਾਹਿਬ ਨੂੰ ਕਹਿ ਦੋ ਵੀ ਅੱਜ ਤਾਂ ਮੈਨੂੰ ਬੇਨ ਨਹੀਂ ਮਿਲਿਆ ਕੱਲ ਨੂੰ ਦਰਸ਼ਨ ਦੇ ਉਹ ਦੋਏ ਦਿਨ ਫੇਰ ਆ ਕੇ ਬੈਠਾ ਰਿਹਾ ਸਾਰਾ ਦਿਨ ਫੇਰ ਸੁਨੇਹਾ ਭੇਜਦਾ ਵੀ ਕੱਲ ਨੂੰ ਅਸੀਂ ਸਗਨ ਬਾਵਾਗੇ ਉੱਥੇ ਹੀ ਰਹਿਣ ਬਾਗ ਤੇ ਉਹ ਸਰੇ 40 ਜਨੈਲ ਨੂੰ ਬੁਲਾਇਆ ਵੇ ਇਹਨੂੰ ਨਿਕਲ ਨਹੀਂ ਰਹਿਣਾ ਪਖੰਡੀ ਆਏ ਨੇ ਪਚਾਲ ਪਾ ਦਿੱਤਾ ਸਿੱਖਬੰਦ ਦੇ ਵਿੱਚ ਦੁਨੀਆ ਅੱਲੇ ਵਾਹ ਦੇ ਪਿੱਛੇ ਲੱਗੀ ਤਰੀ ਫਿਰਦੀ ਹੈ ਉਥੇ ਇਹ ਲੈ ਕੇ ਜਾਂਦਾ ਐਵੇਂ ਹੀ ਝੂਠੇ ਮੁੱਠੇ ਸਰੂਪੇ ਦੇ ਬਣਾ ਲੈ ਕੋਈ ਗੱਲ ਨਾ ਬਾਤ ਨਾ ਕਪੜੇ ਨਾਲ ਟਾਕਦੇ ਟੋਕਰੇ ਟਾਕਰੇ ਥਾਲ ਤੁ ਇਹਨੇ ਕਹਿ ਲੈ ਵੀ ਆ ਗਿਆ ਸਜੋ ਇਹ ਬੈਠਾ ਐ ਤਖਤ ਲਾ ਕੇ ਬੈਠਾ ਚੌਰ ਹੋ ਰਿਹਾ ਪੰਜ ਪਿਆਰੇ ਖੜੇ ਨੇ ਉਥੇ ਜਦ ਮਹਾਰਾਜ ਗਿਆ ਉਹਨੇ ਇਸ਼ਾਰਾ ਕਰਤਾ ਆਪਣੀ ਫੌਜ ਨੂੰ ਉਹ ਡੰਡੇ ਲੈ ਕੇ ਇਹਨਾਂ ਦੇ ਮਗਰ ਪੈ ਗਏ ਜਦ ਕੁਟਾਈ ਸ਼ੁਰੂ ਹੋਈ ਉਹ ਜਿਹੜੇ ਨਾਲ ਸੀ 500 ਬੰਦਾ ਉਹਦਾ ਤਾਂ ਪਤਾ ਹੀ ਨਹੀਂ ਲੱਗਾ ਪੰਜ ਪਿਆਰੇ ਉੱਥੇ ਹੀ ਪਰਚੇ ਬੁਛੇ ਧਰ ਕੇ ਨੱਠ ਗਏ ਗੱਲਾ ਕਾਬੂ ਆ ਗਿਆ ਜਦੋਂ ਦੀ ਖੜਕਾਈ ਹੋਈ ਕਹਦੇ ਸਹੀ ਸਹੀ ਗੱਲ ਕਰ ਕਹਿੰਦਾ ਮੈਂ ਤਾਂ ਕੁਛ ਨਹੀਂ ਲੋਕ ਮੈਨੂੰ ਮੰਨਣ ਲੱਗੇ ਸੀ ਕਹਿੰਦਾ ਮੈਂ ਖੈ ਦਾ ਫੈਸਲਾ ਹੀ ਉਠਾ ਲਾ ਉਹ ਕੱਚਾ ਗੁਰੂ ਸੀਗਾ ਗੁਰੂ ਦੀ ਨਿਸ਼ਾਨੀ ਇਹ ਨਹੀਂ ਹੋਇਆ ਕਰਦੀ ਗੁਰੂ ਜਿਹੜਾ ਹੈ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਦਸਮੇਸ਼ ਪਿਤਾ ਤੱਕ ਤੇ ਗੁਰੂ ਗ੍ਰੰਥ ਸਾਹਿਬ ਜੀ ਇਹ ਗੁਰੂ ਨਹੀਂ ਹੈਗੇ ਇਹ ਗੁਰੂ ਅਵਤਾਰ ਨੇ ਆਪ ਪਰਮੇਸ਼ਰ ਕਲਾਤਾ ਹਰ ਜਗ ਮੈਂ ਆਪ ਨਾਰਾਇਣ ਕਲਾਤਾ ਹਰ ਜਗ ਮੈਂ ਪਰਵਰਿਓ ਸਾਕਾਰ ਰੂਪ ਧਾਰ ਕੇ ਪਰਮੇਸ਼ਰ ਸੰਸਾਰ ਦੇ ਵਿੱਚ ਆਪਣੀ ਕਲਿਆਣ ਵਾਸਤੇ 10 ਜਾਮੇ ਉਹਨੇ ਲਏ ਤੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸ਼ਬਦ ਦੇ ਅੰਦਰ ਲੁਪਤ ਹੋ ਗਏ। ਛੋ ਸਾਡਾ ਜੋ ਹੈ ਜੇ ਬਾਕੀ ਗੁਰੂ ਨੇ ਉਹਨਾਂ ਨਾਲ ਸਾਡਾ ਵਿਰੋਧ ਨਹੀਂ ਹੈ। ਅਸੀਂ ਐਵੇਂ ਲੜ ਜਾਂ ਖਾਮ ਖਾਈ। ਉਹ ਗੁਰੂ ਹੈਗੇ ਗੁਰੂ ਤਾਂ ਯੂਪੀ ਵਿੱਚ ਮਾਸਟਰ ਜੀ ਕਿਸੇ ਨੂੰ ਕਹਿੰਦੇ ਹੀ ਨਹੀਂ ਹੈ। ਉਥੇ ਗੁਰੂ ਜੀ ਕਹਿੰਦੇ ਨੇ ਬੱਚੇ ਉੱਥੇ ਵੱਢਦੇ ਸੀ ਉਹ ਆਹੀ ਗੱਲ ਕਰੀ ਜਾਇਆ ਕਹਿੰਦੇ ਮੇਰੇ ਮੈਥਮੈਟਿਕਸ ਦੇ ਗੁਰੂ ਜੀ ਨੇ ਆਇਆ ਮੇਰੇ ਇੰਗਲਿਸ਼ ਦੇ ਗੁਰੂ ਜੀ ਨੇ ਕਿਹਾ ਮੈਂ ਤੂੰ ਹੀ ਮਾਸਟਰ ਨਹੀਂ ਕਹਿੰਦੇ ਕਹਿੰਦੇ ਗੁਰੂ ਜੀ ਉਹ ਕਹਿੰਦੇ ਆ ਅਸੀਂ ਸਾਰੇ ਜਿਹੜਾ ਵੀ ਦਿਆ ਦਿੰਦਾ ਉਹ ਵੀ ਗੁਰੂ ਹੈ ਇੱਥੇ ਕਾਰ ਸਿਖਾਉਣ ਲੱਗਿਆ ਕਹਿੰਦੇ ਤੇਰਾ ਕੋਈ ਨਾ ਗੁਰੂ ਹੈ ਕਹਿੰਦਾ ਮੈਂ ਤਾਂ ਫਲਾਣਾ ਗੁਰੂ ਧਾਰਿਆ ਰਾਤ ਦਸਤਾਰ ਦਿੰਦੇ ਨਾਲੇ ਉੱਤੇ 100 ਰੁਪਇਆ ਰੱਖਦੇ ਕੋਈ ਵੀ ਕੰਮ ਬਿਜਲੀ ਦਾ ਸਿੱਖਣ ਭੇਜਣਾ ਹੈ ਵੈਲਡਿੰਗ ਸਿੱਖਣ ਭੇਜਣਾ ਹੈ ਕਦੇ ਗੁਰੂ ਧਾਰ ਗੁਰੂ ਧਾਰ ਕੇ ਉਹਦੀ ਜ਼ਿੰਮੇਵਾਰੀ ਹੋ ਜਾਂਦੀ ਸੀ ਇਸੇ ਤਰ੍ਹਾਂ ਦੇ ਨਾਲ ਰੂਹਾਨੀਅਤ ਦੇ ਅੰਦਰ ਗੁਰੂ ਦਾ ਰਿਵਾਜ ਸੀਗਾ ਉਹ ਗੁਰੂ ਗੁਰੂ ਪਰਮੇਸ਼ਰ ਨਹੀਂ ਸੀਗਾ ਲੇਕਿਨ ਇਥੋਂ ਸਾਧਨਾ ਕਰਕੇ ਕਿਸੇ ਮਹਾਪੁਰਸ਼ ਦੀ ਸੰਗਤ ਕਰਕੇ ਉਹਦੇ ਅੰਦਰੋਂ ਗਿਆਨ ਦਾ ਹਨੇਰਾ ਦੂਰ ਹੋਇਆ ਤੇ ਉਹਨੂੰ ਗੁਰੂ ਪਦਵੀ ਪ੍ਰਾਪਤ ਹੋ ਗਈ। ਹੁਣ ਗੁਰੂ ਦੀ ਨਿਸ਼ਾਨੀ ਕੀ ਹੈ? ਜੇ ਤਾਂ ਉਹ ਨਿਸ਼ਾਨੀਆਂ ਪੂਰੇ ਕਰਦੇ ਨੇ ਗੁਰੂ ਸਾਡਾ ਮਸਤਕ ਨਿਬਦਾ ਉਹਨਾਂ ਨੂੰ। ਉਹ ਜੇ ਨਹੀਂ ਸਾਹ ਕਰਦੇ ਤੇ ਧੋਖਾ ਹੀ ਆ ਸਾਰਾ ਫੇਰ ਮਾਰੀ ਗੱਲ ਹੈ। ਫੇਰ ਉਹ ਆਪ ਵੀ ਨਰਕਾਂ ਨੂੰ ਜਾਣਗੇ ਤੇ ਚੇਲੇ ਵੀ ਨਰਕਾਂ ਜਾਣਗੇ। ਗੁਰੂ ਦੀ ਨਿਸ਼ਾਨੀ ਹੈ ਕਰਮਾ ਘਰ ਦਿਖਾਏ ਦੇ ਸੋ ਸਤਗੁਰੂ ਪੁਰਖ ਸੁਜਾਨ ਇਹ ਸਰੀਰ ਦੇ ਅੰਦਰ ਵੈਗਰੂ ਦਾ ਘਰ ਹੈ ਇੱਕ ਜੀਵਾਤਮਾ ਦਾ ਘਰ ਨਕਲੀ ਘਰ ਹੈ ਪਰਸ਼ਾਵਾਂ ਪੈਂਦਾ ਉਹਦਾ ਜਿਵੇਂ ਦਰਬਾਰ ਸਾਹਿਬ ਦਾ ਪਰਸ਼ਾਵਾਂ ਸਰੋਵਰ ਵਿੱਚ ਪੈਂਦਾ ਹੈ ਉਪਰਤਖ ਲੱਗਦਾ ਜੇ ਟਿਗਿਆ ਹੋਵੇ ਵੀ ਇੱਕ ਦਰਬਾਰ ਸਾਹਿਬ ਹੁੰਤੇ ਹੈ ਕਿਹੜਾ ਇਸੇ ਤਰ੍ਹਾਂ ਜਿਹੜਾ ਪਰਮੇਸ਼ਰ ਸਾਡੇ ਅੰਦਰ ਬਸ ਰਿਹਾ ਹੈ ਨਾ ਉਹਦੀ ਸੱਤਾ ਪੈਂਦੀ ਹੈ ਸਰੀਰ ਦੇ ਅੰਦਰ ਉੱਥੇ ਇੱਕ ਭਾਵਨਾ ਜਾਗ ਪੈਂਦੀ ਹੈ ਮੈਂ ਹਾਂ ਉਹ ਜੀਵ ਕਹਿੰਦੇ ਨੇ ਮੈਂ ਹਾਂ ਨੂੰ ਦੱਸ ਲੋ ਕੁਛ ਨਹੀਂ ਪਰਸ਼ਾਅ ਹੈ ਨਾਨਕ ਤਰਵਰ ਏਕ ਫਲ ਧੋਏ ਪੰਖੇ ਰੁਆਏ ਆਪ ਤੇ ਜਾਤ ਨਾ ਦੀਸੈ ਨਾ ਪਰਪੰਖੀਤਾ ਹੈ ਉਹ ਸੈਰਾ ਕਰਨ ਵਾਲਾ ਪੰਖ ਪੰਖੇ ਬਿਰਖ ਸਵਾਵੜੇ ਉਡੇ ਚੌਦੇ ਜਾਏ ਜੇਤਾ ਉਡੇ ਦੂਹ ਕਣੋਂ ਦਾਜੇ ਤੇ ਬਲਾਈ ਉਹ ਅਸੀਂ ਆ ਉਹ ਪਰਛਾਵਾਂ ਜਿੱਥੇ ਪੈਂਦਾ ਉਹ ਜਨਾਂ ਚਾ ਸਾਨੂੰ ਗਿਆਨ ਨਹੀਂ ਹੁੰਦੇ ਅਸੀਂ ਉਸ ਨੂੰ ਆਪਣਾ ਘਰ ਕਹਾਗੇ ਲੇਕਿਨ ਅਸਲੀ ਜਿਹੜਾ ਅਵਾਰਡ ਆਫ ਗੋਡ ਇਹਦੇ ਵੀ ਸਰੀਰ ਦੇ ਵਿੱਚ ਐ ਵੈਸੇ ਦਾ ਆਸਣ ਲੱਗਿਆ ਹੈ ਕੱਲ ਮੈਂ ਬੜੇ ਵਿਸਥਾਰ ਨਾਲ ਇਹ ਗੱਲ ਦੱਸੀ ਸੀ ਇਓ ਉਥੇ ਤੈਂ ਪਹੁੰਚ ਕਿਵੇਂ ਹੁੰਦਾ ਓ ਦਰਵਾਜੇ ਜਿਹੜੇ ਗਿਆਨ ਦੇ ਆਸਾ ਤੇ ਅੰਦੇਸ਼ਾ ਦੇ ਲੱਗੇ ਹੋਏ ਨੇ ਬਜਰ ਕਪਾਟ ਉਹ ਖੁੰਦੇ ਕਿਵੇਂ ਨੇ ਬਹੁਤ ਲੰਮੀ ਚੋੜੀ ਵਿਆਖਿਆ ਕਰੀ ਸੀ ਜਿਹੜਾ ਵੈਗਰੂ ਦੇ ਘਰ ਨੂੰ ਦਿਖਾ ਦਵੇ ਨਾ ਘਰ ਵਾਂਗ ਘਰ ਦਿਖਾਏ ਤੇ ਸੋ ਸਤਗੁਰੂ ਪੁਰਖ ਸਜਾਨ ਜੇ ਐਵੇਂ ਚੁਠਾਈ ਗਏ ਤੇ ਮਹਾਰਾਜ ਕਹਿੰਦੇ ਉਥੇ ਨਿਸ਼ਾਨੀਆਂ ਨੇ ਪੰਜ ਸ਼ਬਦ ਤੁਨਕਾਰ ਤੁਨ ਬਾਜੇ ਸ਼ਬਦ ਰਸਾ ਉਹ ਹੈਰਾਨੀ ਦਾ ਮੰਡਲ ਹੈ ਸੱਤ ਮੰਡਲ ਹੋਇਆ ਕਰਦੇ ਨੇ ਸਾਸ ਸਾਂਝੀ ਇਹ ਗੱਲਾਂ ਬੜੀਆਂ ਗਹਿਰੀਆਂ ਹੋਇਆ ਕਰਦੀਆਂ ਜਿਆਸੂਆਂ ਦੇ ਨਾਲ ਹੋਣ ਵਾਲੀਆਂ ਹੁੰਦੀਆਂ ਸੰਗਤ ਨੂੰ ਸਮਝਾਤਾ ਦੇ ਦਿੰਦੀਆਂ ਲੇਕਿਨ ਉਹਨਾਂ ਦੇ ਕੰਮ ਨਹੀਂ ਆਉਂਦੀਆਂ ਕਿਉਂਕਿ ਪਹਿਲੀ ਜਿਹੜੀ ਮੰਜ਼ਲ ਹੁੰਦੀ ਆ ਉਹਨੂੰ ਮੰਝਲੇ ਇਸ਼ਕ ਕਹਿੰਦੇ ਨੇ ਮੰਝਲੇ ਤਲਾਸ਼ ਬਾਬੇ ਫਰੀਦ ਨੇ 36 ਸਾਲ ਤਲਾਸ਼ ਕਰਿਆ ਬੜੀ ਦੇਰ ਤੱਕ ਰਿਹਾ ਤਲਾਸ਼ ਦੀ ਮੰਜ਼ਲ ਤੋਂ ਉੱਪਰ ਲੰਘਿਆ ਹੀ ਨਾ ਕਿਉਂਕਿ ਕਹਾ ਗੁਰੂ ਨਹੀਂ ਸਿਤਾ ਰਹੇ ਉਹ ਜਿਹੜੀ ਦੂਸਰੀ ਮੰਜ਼ਲ ਆ ਉਹ ਪਿਆਰ ਦੀ ਮੰਜ਼ਲ ਹੈ ਪਿਆਰ ਤਾਂ ਧਾਰ ਹੋਊਗਾ ਜੇ ਗੁਰੂ ਹੋਏਗਾ ਤੇ ਗੁਰੂ ਹੈ ਨਹੀਂ ਹੈ ਪਿਆਰ ਕਿਸ ਦੇ ਨਾਲ ਕਰੇਗਾ ਜਦੋਂ ਨੇ ਮੁਰਸ਼ਿਦ ਧਾਰਨ ਕਰ ਲਿਆ ਬਖਤਿਆਰ ਕਾਕੀ ਨੂੰ ਫਿਰ ਉਹਦੇ ਪਿਆਰ ਦੇ ਵਿੱਚ ਉੱਠਿਆ ਹੋ ਚ ਉਹ ਦੂਸਰੀ ਮੰਜ਼ਲ ਨੂੰ ਬਾਦੀਏ ਇਸ਼ਕ ਕਹਿੰਦੇ ਨੇ ਬਾਦੀਏ ਪਿਆਰ ਉਹ ਪਿਆਰ ਜਿਹੜਾ ਫੇਰ ਉਠਾਉਂਦਾ ਉੱਤੇ ਤੀਸਰੀ ਮੰਜ਼ਲ ਹੁੰਦੀ ਹੈ ਬਾਦੀਏ ਮਾਰਫਤ ਗਿਆਨ ਹੋ ਜਾਂਦਾ ਹੈ ਗੱਲਾਂ ਨਾਲ ਬਹੁਤ ਸੋਹਣੀਆਂ ਗੱਲਾਂ ਲੇਕਿਨ ਅਜੇ ਪੂਰੀ ਤਰ੍ਹਾਂ ਨਹੀਂ ਹੋਇਆ ਕਰ ਚੌਥੀ ਜੋ ਮੰਜ਼ਲ ਹੁੰਦੀ ਹੈ ਉਹਨੂੰ ਬਾਦੀਏ ਵਹਿਦियत ਕਹਿੰਦੇ ਨੇ ਉਹ ਲੀਨ ਹੋਣਾ ਸ਼ੁਰੂ ਹੋ ਜਾਂਦਾ ਉਹਦੇ ਚ ਤੇ ਜਿਹੜੀ ਪੰਜਵੀਂ ਮੰਜ਼ਲ ਹੈ ਉਹ ਲਿਬ ਦੀ ਮੰਜ਼ਲ ਕਹਾਉਂਦੀ ਹੈ ਲਿਬ ਲੱਗ ਜਾਂਦੀ ਹੈ ਉਦੇ ਬਾਰੇ ਕੋਈ ਦੱਸ ਨਹੀਂ ਸਕਦਾ ਸਹਿਜ ਸੁਆਦ ਲਗੀ ਲਿਵਾਂਤਰ ਸੋਰਤ ਸੋਈ ਜਾਣੇ ਜਿਹੜੀ 6ਵੀਂ ਮੰਜ਼ਲ ਹੋਇਆ ਕਰਦੀ ਹੈ ਉਹ ਵਾਦੀਏ ਹੈਰਾਨ ਜਾਂ ਵਾਦੀਏ ਨੂਰ ਹੋਇਆ ਕਰਦੀ ਹੈ ਜਿਹੜੀ 7ਵੀਂ ਮੰਜ਼ਲ ਹੈ 6ਵੀਂ ਤੱਕ ਤਾਂ ਇਹ ਚੜ ਜਾਂਦਾ ਗੁਰੂ ਦੀ ਸੇਵਾ ਕਰਕੇ ਬਾਣੀ ਪੜ੍ਹ ਕੇ ਨਾਮ ਜਪ ਕੇ ਸਭ ਕੁਝ ਕਰ ਲੈਂਦਾ ਲੇਕਿਨ 7ਵੀਂ ਮੰਜ਼ਲ ਨਹੀਂ ਇਹ ਦੇ ਵਾਸਤੇ ਹੈਗੀ ਸੱਤਵੀਂ ਮੰਜ਼ਲ ਜਨਮੇ ਚੜਦਾ ਹੈ ਉਸ ਵੇਲੇ ਸਮਰੱਥ ਗੁਰੂ ਤੋਂ ਬਿਗੈਰ ਨਹੀਂ ਚੜ ਸਕਦਾ ਉੱਥੇ ਰੁਕ ਜਾਂਦਾ ਉਹਨੂੰ ਬਾਦਿਏ ਫਨਾ ਕਹਿੰਦੇ ਨੇ ਫਨਾਇ ਫਿਲਾ ਆਪਣਾ ਸਭ ਕੁਝ ਖਤਮ ਹੋ ਪੂਰੀ ਤਰ੍ਹਾਂ ਹਉਮੈ ਦਾ ਨਾਸ਼ ਹੋ ਜਾਣਾ ਤੇ ਰੱਬ ਦੇ ਵਿੱਚ ਅਭੇਦ ਹੋ ਜਾਣਾ ਰੱਬ ਦਾ ਰੂਪ ਬਣ ਜਾਣਾ ਜਿਨ੍ਹਾਂ ਦਾ ਵਿਸਰੇ ਨਾਮ ਸੇਕ ਨੇ ਆ ਭੇਦ ਨਾ ਜਾਣੋ ਮੂਲ ਸਾਈਂ ਜੀ ਆ ਉਹ ਸਾਈਂ ਬਣ ਗਿਆ ਪਰਮੇਸ਼ਰ ਆ ਬਣ ਗਿਆ ਸੰਤ ਜਿਹੜੇ ਇਸ ਅਵਸਥਾ ਚ ਰਹਿੰਦੇ ਨੇ ਕਹਿੰਦੇ ਇਹ ਜਿਹੜਾ ਦਿਖਾ ਦੇਵੇ ਉਥੇ ਨਿਸ਼ਾਨੀਆਂ ਨੇ ਪੰਜ ਸ਼ਬਦ ਤੁਨਕਾਰ ਤੁਨ ਬਾਜੇ ਸ਼ਬਦ ਨਿਸ਼ਾਨ ਦੀਪ ਲੋਪਾਤਲ ਤੇ ਖੰਡ ਮੰਡਲ ਹੈਰਾਨ ਹੈਰਾਨ ਦੀ ਬਿਸਵਾਦੀ ਮੰਜਲ 6ਵੀਂ ਹੋਇਆ ਕਰਦੀ ਹੁਣ 6ਵੀਂ ਤੋਂ ਜਦ ਗੁਰੂ ਲਗਾਉਂਦਾ ਫਿਰ ਜਾਂਦਾ ਕਿੱਥੇ ਹੈ ਫਨਾਏ ਫਿਲਾ ਦੇ ਵਿੱਚ ਪਹੁੰਚਦਾ ਹੈ ਉਥੇ ਨਿਸ਼ਾਨੀ ਕਹਿੰਦੇ ਤਾਰਖੋਰ ਵਜੰਤਰ ਤੇ ਸਾਚ ਤਖਤ ਸੁਲਤਾਨ ਸੱਚਾ ਤਖਤ ਜਿਹੜਾ ਏ ਇਸੇ ਸ਼ਰੀਰ ਦੇ ਅੰਦਰ ਲੱਗਿਆ ਹੋਇਆ ਉਹ ਉਥੇ ਤਾਰਖੋਰ ਦੇ ਬਾਜੇ ਆਪਣੇ ਆਪ ਹੀ বাজਦੇ ਨੇ ਬਿਨਾਂ ਹੀ ਬਜਾਏ ਮਹਾਰਾਜ ਕਹਿੰਦੇ ਇੱਥੇ ਪਹੁੰਚਣਾ ਹੈ ਪਿਆਰਿਆ ਸਮਰੱਥ ਗੁਰੂ ਨੇ ਇੱਥੇ ਬਚਾਉਣਾ ਹੈ ਦੂਜੇ ਨੇ ਕਰਮ ਕਾਂਡੀ ਬਣਾ ਦੇਣਾ ਸੋ ਸਮਰੱਥ ਗੁਰੂ ਦੀ ਜੋ ਨਿਸ਼ਾਨੀ ਹੈ ਉਹ ਸਿੱਖ ਨੂੰ ਉਪੇਧ ਅਵਸਥਾ ਚ ਪਛਾਣਦਾ ਤੇ ਇਹ ਭੇਦ ਵਸਤਾ ਦੇ ਵਿੱਚ ਉਹਨੂੰ ਦਿਸਦਾ ਕੀ ਹੈ ਹਰ ਥਾਂ ਦੇ ਉੱਤੇ ਇੱਕੋ ਪਰਮੇਸ਼ਰ ਦਿਸਦਾ ਹੋਰ ਨਹੀਂ ਕੋਈ ਦਿਸਦਾ ਸੋ ਕੱਟੇ ਗੁਰੂ ਨੇ ਪੰਡਤ ਗੁਰੂ ਨੇ ਅੰਨੇ ਗੁਰੂ ਨੇ ਔਧੂਤ ਗੁਰੂ ਨੇ ਇਹ ਰਸਾ ਨਹੀਂ ਦਿਖਾ ਸਕਿਆ ਕਰਦੇ ਗੱਲਾਂ ਜ਼ਰੂਰ ਜਾਣਦੇ ਨੇ ਗੱਲਾਂ ਕਰ ਦੇਣਗੇ ਲੇਕਿਨ ਨਿਹਗਾਰੀ ਸਾਹਿਬ ਜਿਹੜਾ ਸਮਰੱਥ ਗੁਰੂ ਹੈ ਉਹਦੇ ਸ਼ਕਤੀ ਹੁੰਦੀ ਹੈ ਪਰਮੇਸ਼ਰ ਨੂੰ ਮਿਲਾਉਣ ਦੀ ਉਹਦਾ ਤੇ ਪਰਮੇਸ਼ਰ ਦਾ ਕੋਈ ਫਰਕ ਨਹੀਂ ਹੁੰਦਾ ਸਮੁੰਦਰ ਬਰੋਲ ਸਰੀਰ ਆਵ ਦੇਖਿਆ ਇੱਕ ਵਸਤੂ ਨੂਬ ਦਿਖਾਈ ਗੁਰ ਗੋਵਿੰਦ ਗੋਵਿੰਦ ਗੁਰੂ ਹੈ ਨਾਨਕ ਭੇਦ ਨਾ ਪਾਈ। ਤੋਂ ਇਸ ਕਰਕੇ ਪਾਜ ਗੁਰਦਾਸ ਜੀ ਨੇ ਇਸ ਤਰ੍ਹਾਂ ਦੇ ਨਾਲ ਇਸ਼ਾਰਾ ਕਰਿਆ ਪੜੋ ਪਿਆਰ। ਦਰਬਾਰ ਨਰਾਣਾ ਬੈਰ రణের মার আরতি দেখন ওয়ালা জি হাম কর পাড়িয়া জি হাম কর পাড়িয়া দে হো বে খালা দেবক দর কে সুর সরু জো চি দেবক দর কে সুর সরু মুনে মুখলালা ਸਤਗੁਰੂ ਪਰਛਾਵਾ ਹੈ ਸਮਰੱਥ ਗੁਰੂ ਦੀ ਕਿਰਿਆ ਨੂੰ ਕੋਈ ਜਾਣ ਨਹੀਂ ਸਕਦਾ ਗਮਤਾ ਤਾਂ ਜਿੱਥੇ ਅਸੀਂ ਜਾਣ ਸਕਦੇ ਹਾਂ ਉਸ ਤੇ ਉੱਪਰ ਹੈ ਅੱਠਵੀਂ ਭੂਮਿਕਾ ਤਿਰਗੁਣ ਤਿਤ ਜਿਹੜੀ ਭੂਮਿਕਾ ਉਹ ਤੇ ਉੱਤੇ ਸਤਗੁਰੂ ਦੀ ਭੂਮਿਕਾ ਹੋਇਆ ਕਰਦੀ ਸੋ ਉਹਨੂੰ ਕੋਈ ਨਹੀਂ ਜਾਣ ਸਕਦਾ ਤੇ ਫੇਰ ਨਰਵੈਰ ਹੈ ਨਰਾਲਾ ਕਿਸੇ ਨਾਲ ਸਤਗੁਰੂ ਦਾ ਬੈਰ ਹੀ ਨਹੀਂ ਹੁੰਦਾ ਉਹਦੀ ਸਾਰੀ ਕਿਰਿਆ ਨਰਾਲੀ ਹੁੰਦੀ ਹੈ ਸੰਸਾਰ ਦੀ ਸਮਝ ਤੋਂ ਉੱਪਰ ਗੁਰੂ ਜੀ ਨੇ ਇਸ ਪੀਕਾਜੀ ਦੇ ਸਮੇਂ ਦੇ ਅੰਦਰ ਇੱਕ